ਵੰਤਮਨ ਸਾਹਿਬ ਤੇ ਅਰਮੋਲਕ ਸਿੰਘ ਜਿਹੜਾ ਤੇਰਾ ਚੇਲਾ ਹੈ ਇਹਨਾਂ ਨੂੰ ਪੁੱਛਣਾ ਚਾਹੁੰਦੇ ਆ ਬਾਈ ਜੀ ਜੇ ਲੋਕਾਂ ਦੀ ਆਵਾਜ਼ ਨੂੰ ਦੱਬਿਆ ਜਾਂਦਾ ਹੁੰਦਾ ਅੱਜ ਅੰਗਰੇਜ਼ਾਂ ਦਾ ਰਾਜ ਹੋਣਾ ਸੀ ਇੱਥੇ ਜੇ ਲੋਕਾਂ ਦੀ ਆਵਾਜ਼ ਨੂੰ ਦੱਬਿਆ ਜਾਂਦਾ ਹੁੰਦਾ ਅੱਜ ਮੁਗਲਾਂ ਦਾ ਰਾਜ ਹੋਣਾ ਸੀ ਇੱਥੇ ਫੇਰ ਆ ਲੋਕ ਦਾ ਰਾਜੜਾ ਹੁੰਦਾ ਆ ਲੋਕ ਦਾ ਰਹਿੰਦਾ ਆ ਜਿਹੜੇ ਚੱਲੇ ਹੋਏ ਅਰਮੋਲਕ ਸਿੰਘ ਕਰਕੇ ਆ ਨਸ਼ਾ ਅਕਸਰ ਚਟਟਾ ਆਇਆ ਅਰਮੋਲ ਸਿੰਘ ਉਤਰ ਨੂੰ ਝਾਤੀ ਮਾਰ ਤੇ 27 ਦੇ ਵਿੱਚ ਤੁਸੀਂ ਪਿੰਡਾ ਚੋਣਾ ਤੇ ਸੋਨੂ ਲੋਕ ਗਲੀਆਂ ਵਿੱਚ ਹੀ ਭਜਾਉਣਗੇ ਇਹਨਾਂ ਨੇ ਕਿਸਾਨਾਂ ਤੇ लाठीचार्ज ਕੀਤਾ ਕਿਸਾਨਾਂ ਦੇ ਮੋਰਚੇ ਚ ਚਾਏ ਕਿਸਾਨਾਂ ਦੇ ਘਰ ਤੋੜੇ ਮਜ਼ਦੂਰਾਂ ਤੇ लाठीचार्ज ਕੀਤਾ ਮਜ਼ਦੂਰਾਂ ਨੂੰ ਕੋਈ ਮੀਟਿੰਗ ਨਹੀਂ ਦਿੱਤੀ ਚੰਦਪਾਣ ਜਿਹੜਾ ਚੈਤੋ ਤੋਂ 8 ਕਿਲੋਮੀਟਰ ਦੂਰ ਤੇ ਪਿੰਡ ਹੈ ਇੱਥੇ ਇਹਨਾਂ ਨੇ ਮੌਲ ਖਰਾਬ ਕੀਤਾ ਆਮ ਲੋਕਾਂ ਦੀ ਸਰਕਾਰ ਹੈ ਉਹ ਭਰਾਵੋ ਝੰਡੇ ਦੇ ਵਿੱਚ ਡੱਡਾ ਪਾ ਕੇ ਮੈਦਾਨ ਦੇ ਵਿੱਚ ਆਉਣਾ ਪਊਗਾ ਜੇ ਇਹ ਅਨਮੋਲ ਕੇਰ ਕੜੂ ਇੱਥੋਂ ਤੁਸੀਂ ਭਜਾਉਣਾ ਤਾਂ ਲੋਕਾਂ ਦਾ ਰਾਜ ਲੈ ਕੇ ਆਉਣਾ ਵੋਟ ਸਿਸਟਮ ਕੋਈ ਰਾਜ ਨਹੀਂ ਭਰਾਵੋ ਜੇ ਇਹ ਤੂੰ ਜਿਹੜਾ 27 ਦੇ ਵਿੱਚ ਉਹ ਇਦੋਂ ਵੀ ਮਾਰਾਊਗਾ ਇਦੋਂ ਵੀ ਹੱਤਿਆਚਾਰ ਕਰੂਗਾ ਤੁਹਾਡੇ ਤੇ ਕੜਿਆ ਤੁਸੀਂ ਆਦੇ ਹੁੰਦੇ ਸੀ ਸਾਡੀ ਵਾਟ ਤੇ ਕਿਹੜਾ ਚੜਜੂ ਸਾਡੀ ਜ਼ਮੀਨ 'ਚ ਕਿਹੜਾ ਵੜਜੂ ਅਸੀਂ ਗਾਟਾ ਲਾ ਦੇਾਂਗੇ ਅੱਠ ਛੋਟੀਆਂ ਪੱਟਾਂ ਤੇ ਅਨਮੋਲ ਤੇਰ ਕੇ ਧਕਵੰਤ ਤੇਰ ਕੇ ਇਹ ਪਹੁੰਚ ਰਹੇ ਨੇ ਭਰਾਵੋ ਤੇ ਗ੍ਰਹੀ ਕੱਲੋ ਇੱਥੋਂ ਦਾ ਪ੍ਰਸ਼ਾਸਨ ਇੱਥੋਂ ਦੀ ਸੀਐਡੀ ਕੰਨ ਖੋਲ ਕੇ ਸੁਣ ਲੋ ਹਕਮਚੰਦ ਦੀ ਵਾਅ ਵੱਡੀ ਨਾ ਝਾਕ ਮੇਟੋ ਕਿਤੇ ਵਾਅ ਵੱਡੀ ਪੈਰਾਂ ਥੱਲੇ ਹਕਮ ਚਾ ਦੇਾਂਗੇ ਕੀ ਕਰੋਗੇ ਕੀ ਕਰੋਗੇ ਨਾ ਚ ਡੋਗੇ ਖੜੇ ਆ ਕਰ ਲੋ ਅਰਸਟ ਜਿੱਥੇ ਤੁਸ ਤਿਆਣਾ ਭਾਈ ਇਹ ਕਹਿੰਦੇ ਆ ਵੀ ਆਖਰ ਦੀ ਇਹ ਆ ਕੇ ਨਾ ਪਕਾਇਓ ਨਹੀਂ ਨਾ ਪਕਾਇਓ ਬਹੁਤ ਹੀ ਸਤਿਕਾਰਯੋਗ ਵੱਖ-ਵੱਖ ਕਿਸਾਨ ਜਥੇਬੰਦੀਆਂ ਸਾਡੀਆਂ ਮਾਵਾ ਭੈਣਾ ਅੱਖ-ਅੱਖ ਪਿੰਡਾਂ ਚੋਂ ਮੋਤਵਾਰ ਸੱਜਣ ਜਿੰਨੇ ਵੀ ਤੁਸੀਂ ਚੱਲ ਕੇ ਆਏ ਹੋ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਸੋਨੂੰ ਇਹ ਗੱਲ ਦੀ ਜਾਣਕਾਰੀ ਜ਼ਰੂਰੀ ਹੈ ਪੀ ਹੁਕਮ ਚੰਦ ਤੇ ਜਿਹੜਾ ਪਰਚਾ ਦਰਜ ਕੀਤਾ ਆਮ ਘਰਾਂ ਦੀ ਸਰਕਾਰ ਨੇ ਜਿਹੜੇ ਆਮ ਪਿੰਡਾਂ ਤੋਂ ਗਲੀਆਂ ਤੋਂ ਮੁਹੱਲਿਆਂ ਤੋਂ ਤੇੜੀ ਸੱਥਾਂ ਤੋਂ ਸਰਕਾਰ ਚੱਲਣੀ ਸੀ ਦਰਜ ਕਾਦੀ ਖਾਤਰ ਕੀਤਾ ਉਹ ਲੋਕਾਂ ਦੀ ਆਵਾਜ਼ ਚੱਕ ਰਿਆ ਸੀ ਹੁਕਮचंद ਕੀ ਆਦਾ ਸੀ ਸਾਡੇ ਮੁਹੱਲੇ ਦਾ ਜਿਹੜਾ ਪਾਣੀ ਹੈ ਇਹਦਾ ਵਿਕਾਸ ਨਹੀਂ ਹੋ ਰਿਹਾ ਗਲੀ ਬਣਾਉਣ ਵਾਲੀ ਪਈ ਹੈ ਇਹ ਉਹਨੇ ਖਬਰਾਂ ਚਲਾਈਆਂ ਸੀ ਐਮਐਲਏ ਨੇ ਕੀ ਕੀਤਾ ਉਹਨੂੰ ਧਮਕੀਆਂ ਦਿੱਤੀਆਂ ਵੇਖੋ ਤੁਸੀਂ ਆਮ ਘਰਾਂ ਦੀ ਸਰਕਾਰ ਦਾ ਭਗਵੰਤ ਮਾਨ ਸਾਹਿਬ ਤੇ ਅਰਮੋਲਕ ਸਿੰਘ ਜਿਹੜਾ ਤੇਰਾ ਚੇਲਾ ਹੈ ਇਹਨਾਂ ਨੂੰ ਪੁੱਛਣਾ ਚਾਹੁੰਦੇ ਆ ਬਾਈ ਜੀ ਜੇ ਲੋਕਾਂ ਦੀ ਆਵਾਜ਼ ਨੂੰ ਦੱਬਿਆ ਜਾਂਦਾ ਹੁੰਦਾ ਅੱਜ ਅੰਗਰੇਜ਼ਾਂ ਦਾ ਰਾਜ ਹੋਣਾ ਸੀ ਇੱਥੇ ਜੇ ਲੋਕਾਂ ਦੀ ਆਵਾਜ਼ ਨੂੰ ਦੱਬਿਆ ਜਾਂਦਾ ਹੁੰਦਾ ਅੱਜ ਮੁਗਲਾਂ ਦਾ ਰਾਜ ਹੋਣਾ ਸੀ ਇੱਥੇ ਫੇਰ ਆ ਲੋਕ ਰਾਜੜਾ ਹੁੰਦਾ ਆ ਲੋਕ ਨਾ ਰਹਿੰਦੇ ਪਰ ਲੋਕਾਂ ਦਾ ਰਾਜ ਤੁਸੀਂ ਲੈ ਕੇ ਆਉਣਾ ਭਰਾਵੋ ਆ ਜਿਹੜੇ ਚੱਲੇ ਹੋਏ ਅਰਮੋਲਕ ਸਿੰਘ ਕਰਕੇ ਆ ਨਸ਼ਾ ਤੱਕ ਸਰ ਚਿੱਟਾ ਘਰਾ ਤੋਂ ਮਿਲ ਰਿਹਾ ਕਰਾਂ ਦੇ ਵਿੱਚ 70 ਵਿੱਚ ਰਾਏ ਆ ਅਨਮੋਲਕ ਸਿੰਘ ਉਧਰ ਨੂੰ ਝਾਤੀ ਮਾਰ ਤੇ 27 ਦੇ ਵਿੱਚ ਤੁਸੀਂ ਪਿੰਡਾ ਚਾਉਣਾ ਤੇ ਸੋਨੂ ਲੋਕ ਗਲੀਆਂ ਵਿੱਚ ਦੀ ਭਜਾਉਣਗੇ ਇਹਨਾਂ ਨੇ ਕਿਸਾਨਾਂ ਤੇ लाठी चार्ज ਕੀਤਾ ਕਿਸਾਨਾਂ ਦੇ ਮੋਰਚੇ ਚ ਚਕਾਏ ਕਿਸਾਨਾਂ ਦੇ ਘਰ ਤੋੜੇ ਮਜ਼ਦੂਰਾਂ ਤੇ लाठी चार्ज ਕੀਤਾ ਮਜ਼ਦੂਰਾਂ ਨੂੰ ਕੋਈ ਮੀਟਿੰਗ ਨਹੀਂ ਦਿੱਤੀ ਚੰਦਪਾਣ ਜਿਹੜਾ ਚੈਤੋ ਤੋਂ 8 ਕਿਲੋਮੀਟਰ ਦੂਰ ਤੇ ਪਿੰਡ ਐ ਇੱਥੇ ਇਹਨਾਂ ਨੇ ਮਾਹੌਲ ਖਰਾਬ ਕੀਤਾ ਮੈਦੂਰਾ ਦੇ ਮੋਰ ਛਾਂਕ ਕੇ ਇਸ ਅਨਮੋਲਕ ਸਿੰਘ ਦੀ ਛੱਤ ਤੇ ਇਹਨਾਂ ਨੇ ਪੱਤਰਕਾਰਾਂ ਤੇ ਵਾਰ ਕੀਤਾ ਇਹਨਾਂ ਨੇ ਲੋਕਾਂ ਤੇ ਵਾਰ ਕੀਤਾ ਇਹਨਾਂ ਨੇ ਅਧਿਕਾਰੀਆਂ ਤੇ ਵਾਰ ਕੀਤਾ ਇਹਨਾਂ ਨੇ ਮਲਾਜਮਾਂ ਤੇ ਵਾਰ ਕੀਤਾ ਓ ਲੋਕੋ ਇਹਨਾਂ ਨੇ ਕੋਈ ਛੱਡਿਆ ਆਮ ਲੋਕਾਂ ਦੀ ਸਰਕਾਰ ਹੈ ਓ ਭਰਾਵੋ ਝੰਡੇ ਦੇ ਵਿੱਚ ਡੰਡਾ ਪਾ ਕੇ ਮੈਦਾਨ ਦੇ ਵਿੱਚ ਆਉਣਾ ਪਊਗਾ ਜੇ ਇਹ ਅਨਮੋਲ ਕੇ ਅਰਗੜੂ ਇੱਥੋਂ ਤੁਸੀਂ ਭਜਾਉਣਾ ਤਾਂ ਲੋਕਾਂ ਦਾ ਰਾਜ ਲੈ ਕੇ ਆਉਣਾ ਵੋਟ ਸਿਸਟਮੇ ਕੋਈ ਰਾਜ ਨਹੀਂ ਭਰਾਵੋ ਜੇ ਇਦੋਂ ਜੜਾ ਆਊਗਾ 27 ਦੇ ਵਿੱਚ ਉਹ ਇਦੋਂ ਵੀ ਮਾੜਾ ਆਊਗਾ ਇਦੋਂ ਵੀ ਹੱਤਿਆਚਾਰ ਕਰੂਗਾ ਸੋਡੇ ਤੇ ਆ ਝੰਡਾ ਤੇ ਆ ਡੰਡਾ ਤੇ ਆ ਕਿਸਾਨ ਜੱਥੇਬੰਦੀਆਂ ਆ ਮਜ਼ਦੂਰ ਜੱਥੇਬੰਦੀਆਂ ਇਹ ਲੋਕ ਕਿਉਂ ਅੱਖਾਂ ਚ ਰੜਕਦੇ ਆ 24311 ਏਕੜ ਇੱਥੋਂ ਮੈਂ ਬੋਲਣਾ ਚਾਹੁੰਦਾ ਭਗਵੰਤ ਮਾਨਸਿਆ ਜਿਹੜੀ ਤੂੰ ਕਬੈਰ ਕਰਨਾ ਚਾਹੁੰਦਾ ਕੰਪਨੀਆਂ ਨੂੰ ਦੇਣਾ ਚਾਹੁੰਦਾ 2710 ਏਕੜ ਰਹਬੋਰ ਦੇ ਵਿੱਚ 710 ਏਕੜ ਆ ਜੋਉਂਦ ਪਿੰਡ ਦੇ ਵਿੱਚ ਛੋਟੀਆਂ ਜ਼ਮੀਨਾਂ ਤੱਕ ਪਹੁੰਚਣਾ ਜਿਹੜਿਆ ਤੁਸੀਂ ਆਦੇ ਹੁੰਦੇ ਸੀ ਸਾਡੀ ਵੱਟ ਤੇ ਕਿਹੜਾ ਚੜਜੂ ਸਾਡੀ ਜ਼ਮੀਨ 'ਚ ਕਿਹੜਾ ਵੜਜੂ ਅਸੀਂ ਗਾਟਾ ਲਾ ਦੇਾਂਗੇ ਅੱਠ ਛੋਟੀਆਂ ਬੱਟਾਂ ਤੇ ਅਨਮੋਲ ਕੇਰ ਕੇ ਭਗਵੰਤੇਰ ਕੇ ਇਹ ਪਹੁੰਚ ਰਹੇ ਨੇ ਭਰਾਵੋ ਤੇ ਗ੍ਰਹੀ ਗੱਲ ਇੱਥੋਂ ਦਾ ਪ੍ਰਸ਼ਾਸਨ ਇੱਥੋਂ ਦੀ ਸੀਐਡੀ ਕੰਨ ਖੋਲ ਕੇ ਸੁਣ ਲੋ ਹੱਕਮਚੰਦ ਦੀ ਵਾਵੰਦੀ ਨਾ ਝਾਕ ਬੈਠੋ ਕਿਤੇ ਵਾਵੰਦੀ ਪੈਰਾਂ ਥੱਲੇ ਹੱਕਮਚਾ ਦੇਾਂਗੇ ਕੀ ਕਰੋਗੇ ਕੀ ਕਰੋਗੇ ਜੇਲਾ ਚ ਦੇਉਂਗੇ ਖੜੇ ਆ ਕਰ ਲੋ ਰੈਸਟ ਜਿੱਦੇ ਤੁਰਦੇ ਆ ਨਾ ਭਾਈ ਘਰੇ ਕਹਿੰਨੇ ਆ ਬਿਆਥਨ ਦੀ ਜੇ ਆਗੇ ਤਾਂ ਪਕਾ ਲਿਓ ਨਹੀਂ ਨਾ ਪਕਾਇਓ ਸੋਡੀ ਸਰਕਾਰ ਨੇ ਸਾਨੂੰ ਸਬਕ ਸਿਖਾਤਾ ਜੇਲ ਕੱਟਣ ਵਾਸਤੇ ਤਿਆਰ ਗੋਲੀ ਮਰਉਣੀ ਆ ਗੋਲੀ ਮਰਾਦੀ ਪਰ ਭਗਵੰਤ ਸਿਆ ਇੱਕ ਗੱਲ ਸੁਣ ਲਈ ਜੇ ਲੋਕਾਂ ਨੂੰ ਨਹੀਂ ਦਬਾ ਸਕਦਾ ਤੂੰ ਸੱਜਣਾ ਜੇ ਲੋਕ ਦਬਤੇ ਹੁੰਦੇ ਤੇ ਫੇਰ ਇੱਥੇ ਅੰਗਰੇਜ਼ ਰਹਨੇ ਸੀ ਆ ਲੋਕ ਨਹੀਂ ਰਹਨੇ ਸੀ ਕੰਨ ਖੋਲ ਕੇ ਸੁਣ ਲੋ ਥੁੱਕ ਕੇ ਚੱਟਣ ਦੀ ਆਤ ਆ ਖੜਾ ਸਾਡਾ ਭਰਾ ਇਹਦੇ ਤੇ ਪਰਚਾ ਦਰਜ ਕਰਨ ਦੀ ਕੋਸ਼ਿਸ਼ ਕੀਤੀ ਗਈ ਦਰਜ ਕੀਤਾ ਗਿਆ ਉਸੇ ਥੁੱਕ ਕੇ ਚੱਟਿਆ ਉਹੀ ਰੱਦ ਕੀਤਾ ਸੋਡੀ ਤਾਕਤ ਨੇ ਇਸ ਕਰਕੇ ਭਰਾਵੋ ਇਹ ਪਿੰਡਾਂ ਚ ਗੱਲ ਲਿਆਂਦੀ ਲੋੜ ਹੈ ਕਿਸਾਨ ਮਜ਼ਦੂਰ ਦੁਕਾਨਦਾਰ ਛੋਟਾ ਮਲਾਜਮਾ ਪੱਤਰਕਾਰ ਭਾਈਚਾਰਾ ਨੋ ਮਾਸ ਦਾ ਰਿਸ਼ਤਾ ਹੈ ਜੇ ਕਿਸਾਨ ਰਹੂਗਾ ਤਾਂ ਛੋਟਾ ਛਾਊਕਾਰ ਰਹੂਗਾ ਜੇ ਛੋਟਾ ਛਾਊਕਾਰ ਰਹੂਗਾ ਤਾਂ ਦੁਕਾਨਦਾਰ ਰਹੂਗਾ ਦੁਕਾਨਦਾਰ ਰਹੂ ਤਾਂ ਮਜ਼ਦੂਰ ਰਹੂਗਾ ਜੇ ਕਿਸਾਨ ਖਤਮ ਹੋ ਗਿਆ ਮੰਡੀਆਂ ਖਤਮ ਹੋ ਗਈਆਂ ਜ਼ਮੀਨਾਂ ਖਤਮ ਹੋ ਗਈਆਂ ਨਾ ਸ਼ਹਿਰ ਰਹਿਣਿਆ ਨਾ ਗਲੀਆਂ ਰਹਿਣੀਆਂ ਨਾ ਮਹੱਲੇ ਰਹਿਣੇ ਇਸ ਕਰਕੇ ਚੇਤੋ ਦਾ ਪ੍ਰਸ਼ਾਸਨ ਤੁਰੰਤ ਇਹ ਪਰਚੇ ਨੂੰ ਰੱਦ ਕਰੇ ਤੇ ਸਰਕਾਰ ਨੂੰ ਕਹਿੰਨੇ ਆ ਚੌਥਾ ਥਾਮਾ ਪੱਤਰਕਾਰ ਭਾਈਚਾਰਾ ਤੇ ਸਭ ਕੁ ਸੇਖਲਾ ਭਗਵੰਤ ਸਿਆ ਟਾਈਮ ਬਹੁਤ ਥੋੜਾ ਰਹਿ ਗਿਆ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ